ਛੋਟੇ ਮੁੱッセ ਵਾਲੇ ਨੂੰ ਲੈ ਕੇ ਪਹਿਲੀ ਵਾਰ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਫੰਦਾਸਤੇ ਕਿ ਅੱਜ ਜੋ ਸਿੱਧੂ ਮੁੱッセ ਵਾਲੇ ਦੇ ਮਾਤਾ ਪਿਤਾ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਆਪਣੇ ਛੋਟੇ ਪੁੱਤ ਛੋਟੇ ਮੁੱッセ ਵਾਲੇ ਦਾ ਮੰਥਾ ਟਕਵਾਇਆ ਤੇ ਪਰਿਵਾਰ ਦੀ ਚੜਦੀ ਕਲਾ ਲਈ ਅਰਦਾਸ ਵੀ ਕੀਤੀ ਹੈ ਤੇ ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬਾਪੂ ਬਲਕੌਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਐਮਪੀ ਦੀ ਟਿਕਟ ਦੀ ਆਫਰ ਆਈ ਸੀ ਲੇਕਿਨ ਉਹਨਾਂ ਨੇ ਰਿਜੈਕਟ ਕਰ ਦਿੱਤੀ ਕਿਉਂਕਿ ਉਹਨਾਂ ਦੇ ਕੋਲ ਇੰਨਾ ਸਮਾਂ ਨਹੀਂ ਹੈ ਉਹ ਕਾਰੋਬ ਇਸ ਨੂੰ ਆਰ ਚੋਣ ਨਹੀਂ ਲੜ ਸਕੇ। ਬਬੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ 팬 ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ? ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਰਿਹਾ ਪਰੰਤੂ ਮੈਂ ਮੇਰੀ ਖੇਲੇ ਪੋਜੀਸ਼ਨ ਇਸ ਸਮੇਂ ਬਚਾਣਾ ਸੀ ਕਿਉਂਕਿ ਸ਼ਿਰਾਗ ਜਿਹੜਾ ਆਪਣਾ ਘਰ ਦਾ ਸਿਸਟਮ ਹੈ ਸਿੱਧੂ ਦੇ میوزਿਕ ਦਾ ਕੰਮ ਹੈ ਸਾਰੇ ਖਿਲਰੇ ਬਿਲਕੁਲ ਤਾਂ ਮੈਂ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਰੋਟੀ ਕਾਰੋਬਾਰ ਨੂੰ ਸਮਾਜ ਦੇ ਲੋਕਾਂ ਨੂੰ ਸੇਵਾ ਕਰਦੇ ਆ ਕਿ ਮੈਂ ਫਿਜ਼ੀਕਲੀ ਥੋੜਾ ਜਿਆਦਾ ਇੰਨਾ ਜ਼ਿਆਦਾ ਫਿਕ ਨਹੀਂ ਸੀ ਤਾਂ ਮੈਨੂੰ ਲੱਗੇ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਗੱਲ ਕਰ ਫਿਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਥੋੜਾ ਜਿਆਦਾ ਪਪ ਜੀ ਰਾਜਾ ਵਣਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਦਿਹਾਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚ ਨਾਲ ਉਹਨਾਂ ਦੇ ਇੰਸ਼ਾਅ ਕਰੂਗੇ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜਰੂਰ ਆਪ ਜੀ ਸਾਰੇ ਨਾਲ ਹੀ ਆਪਣੇ ਜੈ ਤਿੰਨ ਸਾਹਿਬ ਹੋਣ ਭਾਈ ਵੀਰ ਸਿੰਘ ਹੋਣਾ ਪਰਟੀ ਨਾਲ ਸਾਰਿਆਂ ਲਈ ਬੜੀ ਅੱਜ ਨਹੀਂ ਲਿਖੇ ਸੀ ਲੈ ਕੇ ਮਖਰੀ ਬਸ ਇਹ ਵੀ ਮਾਰਾ ਦਾ ਅਸ਼ੀਰਵਾਦ ਲੈ ਲਿਆ ਅੱਜ ਇੱਕ ਹੋਰ ਇਸ ਤੋਂ ਆ ਜਿੰਦਗੀ ਸ਼ੁਰੂ ਗੁਰੂ ਦੇ ਦਰਸ਼ਨ ਹੁੰਦੀ ਹੈ ਤਾਂ ਉਹਦਾ ਤਾਂ ਬਹੁਤ ਵੱਡਾ ਮਹੱਤਵ ਹੈ ਕੰਮ ਤੇ ਤਾਂ ਸੋਚ ਰਿਹਾ ਸੀ ਕਿ ਗੁਰੂ ਦਾ ਮਿਲਣਾ ਕਿੰਨਾ ਬਹੁਤ ਜੀ ਸੰਗਾਂ ਦੇ ਨਾਲ ਸਾਰੇ ਸਤਿਕਾਰ ਨੇ ਬੱਬੂ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦੇ ਗੁਰੂ ਤੇਦਰ ਪੈ ਇੱਥੇ ਸਿੱਧੂ ਬਾਈ ਦੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਕਾਲਕਤਕ ਸਾਹਿਬ ਦੇ ਦਰਸ਼ਨ ਵਿਚਾਰੇ ਕਰ ਰਹੇ ਸੀ ਤਾਂ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅੱਜ ਮੰਗ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਕਿਤੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਕੋਈ ਇਨਸਾਫ ਦਾ ਤਾਂ ਤੁਸੀਂ ਦਿੱਤਕ ਸਪੀਡ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦਾ ਮਾੜੀ ਹੈ देखो ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸੂਰੀ ਮੌਤ ਹੋਈ ਪਰ ਤੇ ਜੇ ਸੀ ਸਿਕਿਉਰਿਟੀ ਵਿਧਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ ਗਰਕੇ ਉਸ ਕੋ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲ ਮेनਦੋ ਸੀ ਤੁਹਾਨੂੰ ਕਿਸੇ ਨੇ ਨਹੀਂ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨਮਨੇਕ ਆਏ ਹੈਗੇ ਜਾਂ ਨਹੀਂ ਹੈਗੇ ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਲਤੇਜ ਬੰਨੂ ਹੋ ਗਏ ਮੀਡੀਆ ਸਲਾਟਾ ਮੈਡਮ ਨੂੰ ਛੁੱਟੀ ਹੋ ਗਈ ਜੈ ਇੱਕ ਸਰ ਬੜਵਾ ਸਾਰਿਆ ਸਾਰਾ ਉਹਨਾਂ ਨੇ ਸਾਰਿਆਂ ਦੇ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਨੁਕਸਾਨ ਹੋ ਜਵੇ ਔਰ ਮਸੀਬ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆਂ ਕੁਝ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਗੁਲਜਮੈਂ ਸੱਤ ਤੇ ਐਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਉਹਨਾਂ ਕਾਨੂੰਨ ਕੋਡ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਅਸਲੀ ਹੋ ਰਹੀ ਹਲੇ ਤੱਕ ਵੀ ਇਹਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਜਿਹੜੇ ਵੀ ਨਾਲ ਪੋਲਿਟਿਸਟ ਜਿਹੜੇ ਇਹ ਆਰਗੇਨਾਈਜ਼ ਕਰੇ ਹੋਏ ਨੇ ਗੈਸਰ ਕੇਵਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਹੋਰ ਜੀ ਅੱਜ ਗ੍ਰਾਮਦੇਸ ਪਾਤ ਸਾਡੇ ਝੋਲੀ ਭਰ ਕੇ ਨਿਕਲੇ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਕਿਹਾ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਆ ਸੀ ਪਰੰਤੂ ਇਸ ਮੌਕੇ ਦੇ ਵਿੱਚ ਉਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੇ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਖੇਰ ਬਸ ਜਾਣ ਦੇ ਵਿੱਚ ਕੀਤਾ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਰੱਖਣ ਲਈ ਆਇਆ ਤੇ ਤੁਸੀਂ ਮਹਾਰਾਜ ਜੀ। ਮੈਂ ਤੁਹਾਨੂੰ ਗੀਤ ਕਿੰਨੇ ਸੁਣਦੇ ਹੋ ਮੋਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਐ ਤੋਂ ਜ਼ਿਆਦਾ ਸੁਣਦੀ ਐ ਜਾਨ। ਕਿਉਂਕਿ ਮੈਂ ਐਕਚੁਅਲੀ ਜੇ ਉਹ ਦੇਵਸਤ ਕੋਲ ਹਨ ਨਾ ਤਾਂ ਮੈਂ ਧਰਤੀ ਦੇ ਖੜਾਂ। ਮੈਂ ਹੁਣ ਉਹਦੇ ਗੀਤ ਸੁਣਦੇ ਨਾ ਮੋਸਲ ਹੋ ਜਾਂਦਾ। ਮੈਂ ਹੁਣ ਬਹੁਤ ਘੱਟ ਸੁਣਦਾ। ਕਿਉਂਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਐ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਕਿ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਕਿਤੇ ਮੇਰੀ ਨਾਲ ਸਾਹਮਣੇ ਉਹਨੇ ਕਿਤੇ ਹੋਰ ਅੱਖਾਂ ਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪੂ ਦੇ ਨਾਤੇ ਮੈਂ ਤੇਰੇ ਦਾਵ ਜਾਂਦਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਇਹ ਨਹੀਂ ਸੁਣਾਂ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਐਸੇ ਕੁੜਾ ਮਨੋ ਦਿਮਾਗ ਤੇ ਨਿੱਕਾ ਵੀਰ ਘੜੇ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਮੇਰੇ ਲਈ ਸਵਾਹ ਲਿਖੋ। ਹਨ ਮਾਰ ਕਿਰਪਾ ਕਰ ਲਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ। ਜੀ। ਕਿਤਾ ਮਾਰਾ ਜੀ ਮਹਾਰਾਜ ਰਾਮਬਾਹ ਜੀ ਕੋ ਪਹੁੰਚਾਣ ਲਈ ਚਾਹੁੰਦਾ। ਇਹ ਕਾਰਜੀ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੰਗੀਆਂ ਮੇਰੇ ਲਈ ਚੋਣ ਲੜੀ। ਹਰ ਜਗ੍ਹਾ ਜਾ ਕੇ ਸਪੀਚ ਕੀਤੀ, ਪ੍ਰਚਾਰ ਕੀਤਾ। ਹੁਣ ਫਿਰ ਚੋਣਾਂ ਨੇ। ਕਿਤਨਾ ਕਿਤੇ ਸਮਾਂ yaad ਆਉਂਦਾ। ਜਿੱਕਾ ਗੁੱਟਾ ਬੇਮਾਤਾ ਕੀ ਬਿਲਕੁਲ ਦਿੱਖ ਨਹੀਂ ਆ ਜੋ ਬੈਗ ਪਾਈ ਖੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀ ਜੀ। ਪਰ ਉਹ ਇਹ ਰਾਜਨੀਤੀ ਬਾਰੇ ਬੜਾ ਗੱਡਾ ਕਿ ਸਰ ਤੋਂ ਲੈ ਕੇ ਚੱਲ ਰਹੀ ਹੈ ਕਿਉਂਕਿ ਆਮ ਤੌਰ ਤੇ ਲੋਕਾਂ ਨੇ ਜਦੋਂ ਐਸਾ ਕਮਾਉਂਦੇ ਤੋਂ ਫਾਇਦਿਆਂ ਦੇ ਜਾਣ ਲੱਗਦੇ ਕਿ ਸਮਾਜਿਕ ਲੋਕਾਂ ਦੀ ਇੱਜ਼ਤ ਵੀ ਨੀਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ-ਕਿਤਨੇ ਬੋਲ ਰਿਹਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮੈਨ ਕਰ ਰਹੀ ਹਾਂ ਤਾਂ ਜੇ ਮੈਂ ਜਾਮਾਤ ਇਹਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਂ ਉਹ ਇੱਕ ਜਿਆ ਸਾਹਮਣੇ ਹੁੰਦੇ ਸੀ ਇਹ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦਾ ਸੀ ਪਿੱਛੇ ਜੀ ਖਬਰ ਆਈ ਕਿ ਗੋਲਦੀ ਬਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕੈਬਨ ਬੇਟਾ ਕਈ ਵਾਰੀ ਆਇਆ ਇਹ ਤਾਂ ਇਲੈਕਸ਼ਨ ਜਿਹੜਾ Gujarat ਇਲੈਕਸ਼ਨ ਤੋਂ ਉਦੋਂ ਵੀ CM ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੇ ਪਿੱਛੇ ਚਾਈਦੀ ਬਾਪੂ ਜੀ ਪਾਰਟੀ ਵੀ ਉਹੀ ਆ ਸਮਾਂ ਵੀ ਉਹੀ ਕਿਉਂਕਿ ਪਹਿਲਾਂ 2022 ਚ ਜਿਸ ਤਿੱਕੇ ਨਾਲ ਬਾਈ ਜੀ ਲੜਦੇ ਸੀਗੇ ਇਲੈਕਸ਼ਨ ਦਾ ਉਹ ਪ੍ਰਚਾਰ ਕਰਦੇ ਸੀਗੇ ਤਾਂ ਜੇ ਕਹਾਂ ਲਈ ਕੀ ਰਾਜਨੀਤੀ ਲੈ ਨੇਤਾ ਵੀ ਜਿਹੜੇ ਸੀ ਉਹ ਵੀ ਸੀਗੇ ਤੇ ਅੱਜ ਉਹ ਸਮਾਂ ਕਿੰਨਾ ਕ ਯਾਦ ਆਉਂਦਾ ਜਦੋਂ ਦੇਖਦੇ ਹਾਂ ਕਮਰਾ ਵੀ ਦੇਖਦੇ ਹਾਂ ਜਾਂ ਮਾਹੌਲ ਬਾਪੀ ਲੋਕ ਸਭਾ ਚੋਣ ਆ ਗਈ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਪਰੰਤੂ ਮੈਂ ਮੇਰੀ ਖੇਲੇ ਦੀ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਚਾਹੁੰਦਾ ਹਾਂ ਕਿਉਂਕਿ ਸ਼ਿਰਾਗ ਜਿਹੜਾ ਆਪਣਾ ਘਰ ਦਾ ਸਿਸਟਮ ਹੈ ਸੀਜੂ ਦੇ ਮੀਨਸ ਦਾ ਕੰਮ ਹੈ ਸਾਰੇ ਖਿਡਰਿਆਂ ਬਿਲਕੁਲ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਪਰਿਵਾਰ ਨੂੰ ਸਮਾਜ ਦੀ ਲੋੜ ਸੀ ਉਹਦਾ ਕਰਕੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆਦਾ ਇੰਨਾ ਜਿਆਦਾ ਫਿਟ ਨਹੀਂ ਸੀ ਤਾਂ ਮੈਨੂੰ ਲੱਗਿਆ ਵੀ ਮੈਂ ਇਹ ਇਲੈਕਸ਼ਨ ਦਾ ਹੁੰਦੇ ਰਹਿੰਦੇ ਰਹੇਗੇ ਜਦੋਂ ਕਰੇ ਫਿਰ ਦੇਖ ਲਾਂਗੇ ਪਰੰਤੂ ਪਹਿਲਾਂ ਖੇਡੂ ਪੋਜੀਸ਼ਨ ਨੂੰ ਮਜੂਦ ਕਰਨਾ ਬੱਪ ਜੀ ਰਾਜਾ ਬਰਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਦਿਹਾਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਦੇ ਇੰਸ਼ਾਅਤ ਕਰੂਗੇ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜਰੂਰ ਆਪ ਜੀ ਸਾਰਿਆਂ ਨਾਲ ਹੀ ਆਪਣੇ ਜੈਤਨੀ ਸਾਹਿਬ ਹੋਣ ਪਾਈ ਬਰਿੰਗ ਹੋਣਾ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਨਿਕਲ ਪਾਪਾ ਨਿਕਲੇ ਸੀ ਉਹ ਲੈ ਕੇ ਮਖਰੀ ਬਸ ਇਹ ਵੀ ਮਾਰਾ ਦਾ ਅਸ਼ੀਰਵਾਦ ਲੈ ਲਿਆ ਅੱਜ ਇੱਕ ਹੋਰ ਇਸ ਤੋਂ 삶 ਜਿੰਦਗੀ ਸ਼ੁਰੂ ਗੁਰੂ ਦੇ ਦਰਸ਼ਨ ਹੁੰਦੀ ਹੈ ਤਾਂ ਇਹਦਾ ਤਾਂ ਬਹੁਤ ਵੱਡਾ ਮਹੱਤਵ ਹੈ ਕੰਮ ਤੇ ਤਾਂ ਸੋਚ ਰਿਹਾ ਸੀਗਾ ਵੀ ਇਹ ਕਿੱਦਾਂ ਮਿਲਦਾ ਕਿੰਨੀ ਗੱਲ ਜਿਹੜਾ ਇਸ ਤਰ੍ਹਾਂ ਬਾਬਾ ਜੀ ਹਲੇ ਤੱਕ ਕੋਈ ਇਨਸਾਫ